ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਦੇ ਵਿੱਚ ਤਾਂ ਸਿੱਧੂ ਮੂਸੇਵਾਲੇ ਦਾ ਨਾਮ ਚੱਲਦਾ ਹੀ ਆ, ਪਰ SHAHID KAPOOR ਨੇ ਕੀ ਕਿਹਾ ਆ, ਆਓ ਅਸੀਂ ਤੁਹਾਨੂੰ ਉਹਨਾਂ ਦਾ ਇਹ ਇੰਟਰਵਿਊ ਦਿਖਾ ਦਿੰਦੇ ਹਾਂ। ਸਿੱਧੂ ਮੂਸੇਵਾਲੇ ਬਾਰੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਨੇ, ਦੇਖੋ SHAHID KAPOOR ਦਾ ਇਹ ਇੰਟਰਵਿਊ।
मुझे पंजाबी म्यूजिक बहुत अच्छा लगता है, मैं आधे टाइम पंजाबी म्यूजिक सुनता हूँ। मुझे सिद्धू मूसेवाला, मुझे उनकी म्यूजिक बहुत पसंद है। और सब मुझे जितने भी यंग थे ना लड़के, जब मैं 2-2.5 साल यहाँ पे था, all the 17-18 year old boys, "ਪਾਜੀ ਤੁਸੀਂ ਮੂਸੇਵਾਲਾ तो ਸੁਣੋ ਜੀ, ਪਾਜੀ ਤੁਸੀਂ ਸੁਣੋ, ਨਿਊ ਐਲਬਮ ਆਈ ਹੈ, ਸੁਣੋ।" तो तब मैंने सुनना शुरू किया। तो he is very good, he makes great music, तो उनकी म्यूजिक अच्छी लगती है। और
ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।